ਸਵਾਗਤ ਆ ਮਿੱਤਰੋ ਪੀਵੀ ਉਨੱਤੀ ਢੁੱਡੀਕੇ ਚੈਨਲ ਤੇ। ਅੱਜ ਖੇਤੀਬਾੜੀ ਨਾਲ ਸੰਬੰਧਿਤ ਆ ਜਿਹੜੇ ਇੱਥੇ ਸੰਦ ਵਿਕਾਊ ਆ, ਉਹਨਾਂ ਦਾ ਆਪਾਂ ਤੁਹਾਨੂੰ ਜਿਹੜਾ ਮੁੱਲ ਵੀ ਉਹ ਵੀਡੀਓ ਦੇ ਵਿੱਚ ਕਰਾਂਗੇ ਤੇ ਕੀ ਉਹਨਾਂ ਦਾ ਹੈਗਾ ਵਾ ਡਿਟੇਲ ਕੀ ਆ, ਉਹ ਸਾਰੀ ਆਪਾਂ ਬਾਈ ਹੁਣਾਂ ਤੋਂ ਜਾਣਕਾਰੀ ਲਵਾਂਗੇ। ਇੱਕ ਤਾਂ ਜਿਹੜਾ ਅਰਜਨ ਟਰੈਕਟਰ ਮਹਿੰਦਰਾ ਵਾਲਾ ਦਾ ਇਹ ਵਿਕਾਊ ਆ ਤੇ ਮੇਨ ਇੱਕ ਜਿਹੜਾ ਇੱਧਰ ਟਰਾਲਾ ਇਹ ਵਿਕਾਊ ਆ। ਰੇਟ ਵੀ ਆਪਾਂ ਬਾਈ ਹੁਣਾਂ ਨੂੰ ਵੀਡੀਓ ਦੇ ਵਿੱਚ ਪੁੱਛਾਂਗੇ। ਤੇ ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਤੇ ਇਹ ਕਿੰਨਾ ਮਾਡਲ ਹੈ ਟਰੈਕਟਰ ਇਹ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਹੈ, ਠੀਕ ਆ। ਪੰਜ ਸੌ ਪਚਵੰਜਾ ਡੀ ਆਈ।
ਹਾਂਜੀ।
ਇਹ ਕਿੰਨੀ ਹਾਰਸ ਪਾਵਰ ਬਣ ਗਿਆ?
ਸਤਵੰਜਾ ਹਾਰਸ ਪਾਵਰ ਹੈ ਜੀ।
ਸਤਵੰਜਾ ਹਾਰਸ ਪਾਵਰ ਆ ਜੀ। ਤੇ ਟਾਇਰ ਟੂਰ ਕਿਵੇਂ ਹੈ ਜੀ ਇਹਦੇ ਫਿਰ? ਆਹ ਅੱਛਾ ਜੀ।
ਟਾਇਰ ਇਹਦੇ ਚਾਰੇ ਨਵੇਂ ਹੈ ਜੀ। ਆਹ ਦੇਖ ਲਓ ਟਾਇਰਾਂ ਦੀ ਕੰਡੀਸ਼ਨ ਵਧੀਆ।
ਵੇਟ ਬੂਟ ਪਾਏ ਨਾਲ ਹੀ ਦੋਗੇ ਨਾ?
ਹਾਂਜੀ ਹਾਂਜੀ, ਸਾਰਾ ਕੁਝ ਜੋ ਨਾਲ ਹੈ।
ਹਾਂਜੀ।
ਹਾਂਜੀ, ਆ ਜਿਹੜੀ ਜਿਹੜੀ ਚੀਜ਼ ਨਾਲ ਲੱਗੀ ਹੋਈ ਹੈ ਉਹ ਨਾਲ ਦੇਵਾਂਗੇ।
ਅੱਛਾ, ਡਰਾਈਵਰ ਜਾਣ ਦੀ ਹੁੱਕ ਹੁੱਕ ਬਾਅਦ ਚੋਂ ਕਈ ਲਾਹ ਲੈਂਦੇ ਨਾ ਵੀ ਆਹ ਹੁੱਕ ਨਹੀਂ ਦੇਣੀ, ਡਰਾਈਵਰ ਨਹੀਂ ਦੇਣੀ।
ਹਾਂਜੀ। ਨਹੀਂ ਜੀ ਨਹੀਂ, ਹੁੱਕ ਨਾਲ ਡੰਡਾ ਵੀ ਦੇਵਾਂਗੇ ਜੀ, ਫੱਟੀ ਵੀ ਦੇਵਾਂਗੇ।
ਅੱਛਾ ਜੀ,
ਜੋ ਜੋ ਚੀਜ਼ ਨਾਲ ਲੱਗੀ ਸਣੇ ਛਤਰੀ, ਜੋ ਜੋ ਹੈਗੀ ਚੀਜ਼ ਸਾਰੀ ਦੇਵਾਂਗੇ।
ਠੀਕ ਆ ਜੀ। ਹਾਂਜੀ, ਟਾਇਰ ਤਾਂ ਬਿਲਕੁਲ ਨਵੇਂ ਹੀ ਪਏ ਆ। ਕਿੰਨੇ ਪੈਸੇ ਹੋਣਗੇ ਜੀ ਇਹ ਵੈਸੇ?
ਨਾ ਇਹ ਪੰਜ ਪਰਸੈਂਟ ਵੀ ਨਹੀਂ ਘਸੇ ਜੀ ਹਜੇ, ਥੋੜੇ ਚਿਰ ਹੀ ਹੋਇਆ ਪਾਇਆ ਨੂੰ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤੇ ਜਮਾ ਸੁੱਕਾ ਪਿਆ ਵਾ, ਕੋਈ ਲੀਕਿੰਗ ਲੂਕਿੰਗ ਤਾਂ ਹੈ ਨਹੀਂ ਹਨਾ ਜੀ?
ਹਾਂਜੀ ਹਾਂਜੀ, ਨਾ ਕੋਈ ਲੀਕਿੰਗ ਨਹੀਂ ਗੀ ਜੀ।
ਠੀਕ ਹੈ ਜੀ। ਤੇ ਬਾਕੀ ਬੰਪਰ ਬੁੰਪਰ ਸਾਰਾ ਆਹ ਨਾਲ ਹੀ ਆ ਹਨਾ ਜੀ?
ਹਾਂਜੀ ਹਾਂਜੀ, ਬੰਪਰ ਨਾਲ ਹੀ ਆ।
ਠੀਕ ਹੈ। ਤੇ ਚਲੋ ਮਿੱਤਰੋ, ਹਾਲਤ ਤੁਸੀਂ ਇਹ ਦੇਖ ਸਕਦੇ ਪਿਆ ਵਾ ਟਰੈਕਟਰ।
ਇਸੇ ਤਰ੍ਹਾਂ ਹੀ
ਤੇ ਬੈਟਰੀ ਬੂਟਰੀ ਜੀ ਨਵੀਂ ਆ ਬੈਟਰੀ?
ਬੈਟਰੀ ਨਾਲ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਬੈਟਰੀ ਨਵੀਂ ਹੈ, ਪਹਿਲੀ ਸੈਲਫ ਸਟਾਰਟ ਹੁੰਦਾ।
ਠੀਕ ਆ ਜੀ। ਤੇ ਆਹ ਮਿੱਤਰੋ ਆਪਣਾ ਜਿਹੜਾ ਅਰਜਨ ਟਰੈਕਟਰ ਆ, ਦੋ ਹਜ਼ਾਰ ਸੋਲਾਂ ਮਾਡਲ ਆ ਹਨਾ ਜੀ?
ਹਾਂਜੀ ਹਾਂਜੀ।
ਤੇ ਇਹਦੇ ਹੀ ਬਾਈ ਆਪਾਂ ਕੀ ਰੇਟ ਕਰਦੇ ਜੀ ਇਹਦਾ?
ਇਹਦਾ ਰੱਖਿਆ ਜੀ ਚਾਰ ਲੱਖ ਸੱਠ ਹਜ਼ਾਰ।
ਚਾਰ ਲੱਖ ਸੱਠ ਹਜ਼ਾਰ।
ਹਾਂਜੀ।
ਹਾਂਜੀ, ਠੀਕ ਆ ਜੀ। ਚਾਰ ਲੱਖ ਸੱਠ ਹਜ਼ਾਰ ਮਿੱਤਰੋ ਰੇਟ। ਟਾਪਾ ਖੋਲ ਕੇ ਇੱਕ ਵਾਰੀ ਦਿਖਾ ਦੋਗੇ ਜੀ? ਆਪਾਂ ਦਿਖਾ ਦਈਏ ਅੰਦਰੋਂ। ਲੈ ਮਿੱਤਰੋ, ਆਪਾਂ ਤੁਹਾਨੂੰ ਅੰਦਰੋਂ ਇੰਜਣ ਉਂਜਣ ਦਾ ਸਾਰਾ ਆਪਾਂ ਦਿਖਾ ਦਿੰਦੇ ਆ ਵੀ ਵਧੀਆ ਸੁੱਕਾ ਪਿਆ। ਬਾਕੀ ਤੁਸੀਂ ਆਪਦੀ ਆ ਕੇ ਇੱਥੇ ਤਸੱਲੀ ਕਰਕੇ ਬਾਈ ਉਹਨਾਂ ਨਾਲ ਤੁਸੀਂ ਸੌਦਾ ਕਰ ਸਕਦੇ ਹੋ। ਤੇ ਬਾਈ ਆ ਜਿਹੜਾ ਇੱਧਰ ਆਪਣਾ ਟਰਾਲਾ ਖੜਾ ਵਾ, ਇਹ ਕਿੰਨੇ ਫੁੱਟ ਆ ਜੀ?
ਇਹ ਗਿਆਰਾਂ ਫੁੱਟ ਆ ਜੀ, ਗਿਆਰਾਂ ਬਾਈ ਸਾਢੇ ਛੇ।
ਹਾਂਜੀ। ਅੱਛਾ ਜੀ।
ਹਾਂਜੀ, ਡਬਲ ਟਾਇਰ ਆ।
ਹਾਂ ਠੀਕ ਹੈ ਜੀ। ਤੇ ਬੈੱਡ ਨਾਲ ਆ ਤੇ ਬੰਗੇ ਜੀ?
ਹਾਂਜੀ, ਬੈੱਡ ਨਾਲ ਆ ਜੀ, ਤਿੰਨ ਬੰਗੇ ਆ ਜੀ, ਉਹ ਨਾਲ ਦੇਵਾਂਗੇ।
ਠੀਕ ਹੈ ਜੀ। ਤੇ ਜੈਕ ਜੀ ਦੋ ਅੱਛਾ ਜੀ,
ਸਿੰਗਲ ਜੈਕ ਲੱਗਾ ਜੀ ਇਹਦੇ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਮੱਛੀ ਵਾਲੀ ਵਧੀਆ ਹੁੱਕ ਲੱਗੀ ਹੈ ਮਿੱਤਰੋ, ਮਜ਼ਬੂਤ ਆ ਪੂਰੀ, ਜੇ ਮਰਜ਼ੀ ਆਪਦਾ ਭਰਤ ਭੁਰਤ ਤੇ ਚਲਾ ਸਕਦੇ ਆ।
ਹਾਂਜੀ ਹਾਂਜੀ, ਮੱਛੀ ਵਾਲੀ ਹੁੱਕ ਲੱਗੀ
ਅੰਦਰੋਂ ਜਿਹੜੀ ਚਾਦਰ ਆ ਜੀ ਠੀਕ।
ਪਈ ਆ ਜੀ ਹਾਲਤ।
ਹਾਂ ਠੀਕ ਆ ਬਾਈ, ਹੈ ਨਹੀਂ ਗਲੀ ਗੁਲੀ ਕਿਤੋਂ।
ਹਾਂਜੀ
ਬਾਕੀ ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ।
ਤੇ ਇਹਦਾ ਬਾਈ ਰੇਟ ਟਰਾਲੇ ਦਾ ਜੀ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੱਖਿਆ ਜੀ।
ਠੀਕ ਆ ਜੀ। ਮਾਣ ਤਾਣ ਤਾਂ ਕਰ ਦੋਗੇ ਆਪਣੇ ਦਰਸ਼ਕਾਂ ਦਾ?
ਹਾਂਜੀ ਹਾਂਜੀ, ਉਹ ਮੌਕੇ ਤੇ ਜਦੋਂ ਅਗਲਾ ਆਊਗਾ ਉਸ ਹਿਸਾਬ ਨਾਲ ਮਾਣ ਤਾਣ ਕਰ ਲਾਂਗੇ ਜੀ।
ਹਿੱਸਾ ਹੁੱਸਾ ਕਿਹੜਾ ਲੱਗਿਆ ਜੀ ਇਹਨੂੰ?
ਇਹ ਹਿੱਸਾ ਘੋੜੇ ਦਾ ਲੱਗਾ ਹੋਇਆ ਜੀ।
ਠੀਕ ਆ, ਵਧੀਆ ਮਜ਼ਬੂਤ ਆ ਜਾਣੀ ਦੀ ਕੰਮ।
ਹਾਂਜੀ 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 ਹਾਂਜੀ
ਤੁਹਾਨੂੰ ਬਾਈ ਆਪਾਂ ਸਾਰੇ ਹੀ ਦਿਖਾਤਾ ਵੀ ਕਿਵੇਂ ਮਜ਼ਬੂਤ ਆ ਕੰਮ। ਇੱਕ ਆ ਟਰੈਕਟਰ ਆ ਅਰਜਨ ਤੇ ਟਰਾਲਾ ਬਾਈ।
ਹਾਂਜੀ।
ਇੱਕ ਲੱਖ ਸੱਠ ਹਜ਼ਾਰ ਇਹਦਾ ਰੇਟ ਆ ਮਿੱਤਰੋ। ਤੇ ਬਾਈ ਲੋਕੇਸ਼ਨ ਤੇ ਫੋਨ ਨੰਬਰ ਆਪਦਾ ਜ਼ਰੂਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ ਜੀ ਚੁਰਾਨਵੇਂ ਛੇ ਤੇਤੀ ਬਿਆਸੀ ਚਾਰ ਤਿਰਾਸੀ, ਪਿੰਡ ਝੰਡਿਆਣਾ ਸ਼ਰਕੀ।
ਹੂੰ ਠੀਕ ਹੈ ਜੀ। ਹਾਂਜੀ।
ਮੋਗੇ ਤੋਂ ਆਈਏ ਤਾਂ ਅਜੀਤਵਾਲ ਤੋਂ ਪਹਿਲਾਂ ਸੱਜੇ ਹੱਥ ਨੱਥੂ ਵਾਲੇ ਨੂੰ, ਅਜੀਤ ਨੱਥੂ ਵਾਲਾ ਜਦੀਦ ਨੂੰ ਮੁੜ ਕੇ ਅੱਗੇ ਝੰਡਿਆਣਾ ਸ਼ਰਕੀ ਆ ਜਾਂਦਾ ਜੀ।
ਹਾਂਜੀ। ਠੀਕ ਹੈ ਜੀ।
ਜੇ ਜਗਰਾਵਾਂ ਵੱਲੋਂ ਆਈਏ ਤਾਂ ਢੁੱਡੀਕਿਆਂ ਤੋਂ ਵੀ ਆ ਜਾਂਦਾ।
ਠੀਕ ਹੈ ਜੀ। ਲੈ ਮਿੱਤਰੋ, ਟਰੈਕਟਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਫੇਰ, ਮਾਰ ਲਿਓ ਨਿਗਾਹ ਤੇ ਕਰ ਲਿਓ ਬਾਈ ਉਹਨਾਂ ਨੂੰ ਫੋਨ। ਇੱਕ ਅਰਜਨ ਟਰੈਕਟਰ ਆ ਤੇ ਇੱਕ ਜਿਹੜਾ ਟਰਾਲਾ ਵਾ, ਦੋ ਆਈਟਮਾਂ ਵਿਕਾਊ ਆ ਇਹ। ਤੇ ਵੀਡੀਓ ਸ਼ੇਅਰ ਕਰ ਦਿਓ ਆਪਦੇ ਯਾਰਾਂ ਮਿੱਤਰਾਂ ਨੂੰ ਜੇ ਕਿਸੇ ਨੂੰ ਚਾਹੀਦਾ ਤਾਂ। ਘਰੇ ਹੀ ਖੜਾ ਵਾ, ਕੋਈ ਵਪਾਰ ਵਾਲਾ ਕੰਮ ਨਹੀਂ ਗਾ। ਵਪਾਰ ਵਾਲਾ ਕੰਮ ਤਾਂ ਨਹੀਂ ਕੋਈ ਆਪਣਾ, ਹਨਾ ਜੀ?
ਨਹੀਂ ਜੀ ਨਹੀਂ, ਵਪਾਰ ਵਾਲਾ ਨਹੀਂ, ਆਪਾਂ ਖੇਤੀ ਕਰਦੇ ਸੀ, ਆਪਦੀ ਖੇਤੀ ਕਰਦੇ ਬਕਾਇਦਾ, ਤੇ ਉਹ ਬਾਹਰ ਜਾਣਾ ਕਰਕੇ ਸਾਨੂੰ ਵੇਚਣ ਦਾ ਮੂਡ ਬਣ ਗਿਆ ਜੀ।
ਹਾਂਜੀ। ਹੂੰ ਹਾਂ, ਠੀਕ ਹੈ ਜੀ। ਟਾਇਰ ਟੂਰ ਦੀ ਹਾਲਤ ਸਾਰਾ ਵੀ ਮਿੱਤਰੋ ਨਵੀਂ ਪਈ ਆ।
ਹਾਂਜੀ।
ਤੇ ਕਰ ਦਿਓ ਕਰਾਂ ਵੀਡੀਓ ਨੂੰ ਸ਼ੇਅਰ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ ਆ।